ਬੜੇ ਚਿਰਾਂ ਤੋਂ ਆਪਣੀ ਸ਼ਿਕਾਇਤ ਸੀ ਕਿ ਇਹ ਸੜਕ ਦੇ ਉੱਤੇ ਐਕਸੀਡੈਂਟ ਬਹੁਤ ਹੁੰਦੇ ਆ। ਅਸੀਂ ਹੁਣ ਸੈਂਟਰ ਦੇ ਵਜ਼ੀਰ ਸਾਹਿਬ ਨੂੰ ਚਿੱਠੀ ਲਿਖ ਕੇ ਕਹਿ ਦਿੱਤਾ ਹੈ ਕਿ ਇੱਥੇ ਦੋ ਸਰਵਿਸ ਲੇਨਾਂ ਬਣਨ ਤੇ ਲਾਲ ਬੱਤੀਆਂ ਲੱਗਣ, ਜਿਹਦੇ ਨਾਲ ਜਿਹੜੇ ਮੋਟਰ ਕਾਰਾਂ ਵਾਲੇ ਹੈਗੇ ਆ, ਉਹਨਾਂ ਨੂੰ ਪਤਾ ਲੱਗੇ ਕਿ ਇੱਥੇ ਲਾਂਘਾ ਹੈਗਾ। ਇੱਥੇ ਐਕਸੀਡੈਂਟ ਬਹੁਤ ਹੁੰਦੇ ਸੀਗੇ। ਤੁਹਾਡੇ ਪਿੰਡ ਦੇ ਜ਼ਿੰਮੇਵਾਰ ਸੱਜਣਾਂ ਨੇ ਇਹ ਸਾਡੇ ਧਿਆਨ ਦੇ ਵਿੱਚ ਲਿਆਂਦਾ ਤੇ ਮੈਨੂੰ ਆਸ ਹੈ ਕਿ ਇਹ ਕੰਮ ਸ਼ੁਰੂ ਹੋ ਜਾਊਗਾ। ਦੂਸਰਾ, ਤੁਹਾਡੇ ਪਿੰਡ ਦੇ ਵਿੱਚ ਜਿੰਮ ਵੀ ਆ ਗਿਆ, 1.25 ਲੱਖ ਸਰਕਾਰੀ ਸਕੂਲ ਦੇ ਲਈ ਵੀ ਆ ਗਿਆ, 1.25 ਲੱਖ ਰੁਪਈਆ ਧਰਮਸ਼ਾਲਾ, ਉਹ ਵੀ ਇੱਥੇ ਪਹੁੰਚ ਗਿਆ। ਤਾਂ ਮੈਂ ਸਮਝਦਾ ਕਿ ਇਹ ਪਿੰਡ ਬੜਾ ਤਕੜਾ ਹੈਗਾ। ਜੋ ਵੀ ਕੁਛ ਅਸੀਂ ਦਿੱਤਾ ਹੈ, ਉਹ ਤੁਹਾਡੇ ਲਈ ਥੋੜ੍ਹਾ ਹੈ, ਪਰ ਅਗਾਂਹ ਤੋਂ ਪੂਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਚਾਹੁੰਦੇ ਹੋ, ਉਹ ਪੂਰੀਆਂ ਕੀਤੀਆਂ ਜਾਣਗੀਆਂ। ਬਰਨਾਲੇ ਦੇ ਵਿੱਚ ਇੱਕ ਬਹੁਤ ਸੋਹਣਾ ਸਕੂਲ ਸੈਂਟਰ ਸਰਕਾਰ ਨੇ ਬਣਾਇਆ ਹੈ। ਤੁਹਾਡੇ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਹੈ, ਮੈਂ ਤੁਹਾਨੂੰ ਸਲਾਹ ਦਿੰਦਾ ਹਾਂ ਕਿ ਮੈਂ ਉਸ ਸਕੂਲ ਨੂੰ ਦੇਖ ਕੇ ਆਇਆ ਔਰ ਉਹ ਸਰਕਾਰੀ ਸਕੂਲ ਹੈ ਤੇ ਉਹਦੇ ਵਿੱਚ ਇੰਨਾ ਖਰਚਾ ਨਹੀਂ ਹੈ। ਤੇ ਜੇ ਹੋ ਸਕੇ ਆਪਣੇ ਬੱਚਿਆਂ ਨੂੰ ਉਹ ਸੈਂਟਰ ਦੇ ਸਕੂਲ ਦੇ ਵਿੱਚ ਭੇਜਣਾ ਸ਼ੁਰੂ ਕਰੋ, ਕਿਉਂ ਕਰਕੇ ਉਹ ਬਹੁਤ ਅੱਛਾ ਸਕੂਲ ਹੈ। ਸੋ ਸਾਧ ਸੰਗਤ ਜੀ, ਬਾਕੀ ਸਾਡੀ ਕੌਮ ਦੇ, ਸਾਡੇ ਪੰਜਾਬ ਦੇ ਮਸਲੇ ਬਹੁਤ ਹੈਗੇ ਆ। 32-32 ਸਾਲਾਂ ਤੋਂ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ ਹੈ। ਜਿਹੜੇ ਪੰਜਾਬ ਦੇ ਵਾਰਸ ਹੈ, ਉਸ ਪਾਰਟੀ ਨੂੰ ਫੜ ਕੇ ਅਸਾਮ ਭੇਜਤਾ ਹੈ। ਅੱਧੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈਗੇ ਆ। ਸਾਡੇ ਅਕਾਲ ਤਖਤ ਦੇ ਜਥੇਦਾਰ ਹਵਾਰਾ ਸਾਹਿਬ ਤਿਹਾੜ ਜੇਲ੍ਹ ਦੇ ਵਿੱਚ ਹੈਗੇ ਆ।
ਇੱਕ ਫਾਂਸੀ ਦੇ ਉੱਤੇ ਹੈ। ਪਰ ਮੈਂ ਤੁਹਾਨੂੰ ਅਸਲੀ ਦੱਸਣਾ ਚਾਹੁੰਦਾ ਕਿ ਜਿੰਨਾ ਚਿਰ ਰਾਜ ਆਪਣੇ ਕੋਲ ਨਹੀਂ ਆਉਂਦਾ ਅਸਲੀ, ਚੀਫ ਮਿਨਿਸਟਰ ਦੀ ਗੱਲ ਮੈਂ ਨਹੀਂ ਕਰਦਾ ਹੈ, ਕਦੇ ਮੈਂ ਕੀਤੀ ਨਹੀਂ, ਓਨਾ ਚਿਰ ਆਪਣੇ ਗੱਲ ਸਾਰੀਆਂ ਸਵਾਰੀਆਂ ਨਹੀਂ ਜਾ ਸਕਦੀਆਂ ਹੈਗੀਆਂ। ਹੁਣ ਮੋਦੀ ਸਾਹਿਬ ਨੂੰ ਵੋਟ ਚਾਹੀਦੀ ਹੈ ਸਾਰੇ ਇੰਡੀਆ ਦੇ ਵਿੱਚ। ਕਟਰ ਇੱਕ ਦੇਸ਼ ਹੈਗਾ ਦੁਬਈ ਦੇ ਨਾਲ, ਉੱਥੇ ਅੱਠ ਹਿੰਦੁਸਤਾਨੀਆਂ ਨੂੰ ਮੌਤ ਦੀ ਸਜ਼ਾ ਮਿਲੀ ਹੋਈ ਸੀ। ਮੋਦੀ ਸਾਹਿਬ ਉਹ ਅੱਠ ਦੇ ਅੱਠ ਉੱਥੋਂ ਛੁਡਾ ਕੇ ਇੱਥੇ ਲੈ ਕੇ ਆਏ ਹੈ। ਪਰ ਜਿੱਥੋਂ ਤੱਕ ਸਾਡੀ ਗੱਲ ਹੈ, ਸਾਡੀ ਗੱਲ ਇਸ ਕੱਟੜਵਾਦਤਾ ਦੇ ਵਿੱਚ ਅੱਜ ਪੇਸ਼ ਵੀ ਨਹੀਂ ਹੁੰਦੀ ਤੇ ਨਾ ਕਰ ਰਹੇ ਹੈ। ਹੁਣ ਤੁਸੀਂ ਦੱਸੋ ਮੈਨੂੰ, ਕਿਹੜਾ ਪੰਜਾਬ ਦਾ ਲੀਡਰ ਹੈ ਜਿਹੜਾ ਤੁਹਾਨੂੰ ਦੱਸ ਰਿਹਾ ਹੈ ਕਿ ਸੈਂਟਰ ਦੀ ਸਰਕਾਰ ਨੇ ਇੱਕ ਨਵੀਂ ਪਾਲਿਸੀ ਸ਼ੁਰੂ ਕੀਤੀ ਹੈ ਕਿ ਕੈਨੇਡਾ ਦੇ ਵਿੱਚ ਤਿੰਨ ਸਿੱਖਾਂ ਨੂੰ ਗੋਲੀ ਨਾਲ ਮਰਵਾ ਦਿੱਤਾ ਹੈ, ਬਰਤਾਨੀਆ ਦੇ ਵਿੱਚ ਇੱਕ ਨੂੰ ਮਾਰਤਾ ਹੈ, ਪਾਕਿਸਤਾਨ ਦੇ ਵਿੱਚ ਦੋ ਨੂੰ ਮਾਰਤਾ ਹੈ, ਹਰਿਆਣੇ ਦੇ ਵਿੱਚ ਸਾਡਾ ਦੀਪ ਸਿੰਘ ਸਿੱਧੂ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲਾ ਮਰਵਾਤਾ। ਹੁਣ ਇਹ ਜਿਹੜੀਆਂ ਚੀਜ਼ਾਂ 328 ਸਰੂਪ ਮਹਾਰਾਜ ਸੱਚੇ ਪਾਤਸ਼ਾਹ ਦੇ ਐਸਜੀਪੀਸੀ ਨੇ ਪਤਾ ਨਹੀਂ ਕਿੱਧਰ ਕੀਤੇ ਹੈ। ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਸਰਸੇ ਸਾਹਿਬ ਤੋਂ ਕਰਾਈਆਂ, ਪਰ ਇਸ ਦੀ ਗੱਲ ਕੋਈ ਹੋਰ ਨਹੀਂ ਕਰ ਰਿਹਾ ਸਿਵਾਏ ਸਾਡੀ ਪਾਰਟੀ ਤੋਂ। ਤਾਂ ਮੈਂ ਸਮਝਦਾ ਕਿ ਤੁਹਾਡੇ ਵਿੱਚ ਵੀ ਇੰਨੀ ਸ਼ਕਤੀ ਹੋਣੀ ਚਾਹੀਦੀ ਹੈ ਕਿ ਜਿਹੜੇ ਤੁਹਾਡੇ ਕੋਲੇ ਲੀਡਰ ਆਉਂਦੇ ਹੈ, ਉਹਨਾਂ ਨੂੰ ਪੁੱਛੋ ਕਿ ਇਹ ਮਜ਼ਦੂਰਾਂ ਬਾਰੇ ਕਿਉਂ ਨਹੀਂ ਪੁੱਛਦੇ? ਉਹ ਵੀ ਧਰਨੇ ਦੇ ਵਿੱਚ ਬੈਠੇ ਹੈ। 8 ਸਾਲ ਤੋਂ ਪੁਲਿਸ ਦੀ ਭਰਤੀ ਹੋਈ ਸੀਗੀ, ਦੋ ਬੀਬੀਆਂ ਖੰਭਿਆਂ ਦੇ ਉੱਤੇ ਚੜ੍ਹੀਆਂ ਹੋਈਆਂ। ਸੰਗਰੂਰ ਦੇ ਵਿੱਚ ਉਹਨਾਂ ਨੂੰ ਮਿਲ ਕੇ ਆਇਆ ਕੱਲ੍ਹ ਮੈਂ। ਹੋਰ ਜਿਨ੍ਹਾਂ ਨੇ ਮਾਸਟਰ ਲੱਗਣਾ ਸੀਗਾ, ਟੀਚਰ ਲੱਗਣਾ ਸੀ, ਉਹ ਵੀ ਖੰਭਿਆਂ ਦੇ ਉੱਤੇ ਚੜ੍ਹੇ ਹੋਏ ਹੈ। ਸਾਰੇ ਪਾਸੇ ਜਿਹੜੇ ਕੰਮ ਹੋ ਸਕਦੇ ਹੈ, ਜਿਹੜੇ ਲੋਕਾਂ ਦੇ ਹਿੱਤ ਦੇ ਵਿੱਚ ਹੈ, ਗਰੀਬਾਂ ਦੇ ਹਿੱਤ 'ਚ ਹੈ, ਮਜ਼ਦੂਰ ਇੱਥੋਂ ਦੇ, ਉਹਨਾਂ ਨੂੰ ਕਿੰਨੇ ਕਿੰਨੇ ਚਿਰ ਦੇ ਪੈਸੇ ਨਹੀਂ ਮਿਲੇ। ਅਸੀਂ ਕਹਿੰਦੇ ਹਾਂ ਸਰਕਾਰ ਨੂੰ ਕਿ ਜਿਹੜੇ ਮਜ਼ਦੂਰ ਸਾਡੇ ਹੈਗੇ ਆ, ਉਹਨਾਂ ਦੇ ਵਿੱਚ ਠੇਕੇਦਾਰ ਨਾ ਪਾਓ, ਜਿਹੜੀ ਉਹਨਾਂ ਦੀ ਮਜ਼ਦੂਰੀ ਹੈ ਉਹ ਸਿੱਧੀ ਦਿੱਤੀ ਜਾਵੇ। ਇਹ ਗੱਲ ਮੈਂ ਉਹ ਕਰ ਰਿਹਾ ਜਿਹੜੇ ਮਜ਼ਦੂਰ ਸਾਡੀ ਕਣਕ ਨੂੰ, ਝੋਨੇ ਨੂੰ ਟਰੱਕਾਂ ਤੇ ਰੇਲ ਗੱਡੀਆਂ ਦੇ ਵਿੱਚ ਲੱਦਦੇ ਆ। ਸੋ ਇਹ ਸਾਰੇ ਪਾਸੇ ਕਿਸਾਨਾਂ ਦੇ ਉੱਤੇ ਜ਼ਬਰ ਹੋ ਰਿਹਾ। ਜਿਹੜੀ ਪਾਰਟੀ ਸਾਡੀ ਨੇ ਖੰਡਨ ਕੀਤਾ, ਜਿਹਦੇ ਪਿੱਛੇ ਅਸੀਂ ਰੇਲ ਰੋਕ ਵੀ ਕਰ ਦਿੱਤਾ ਸੀ ਪਰਸੋਂ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਚੀਜ਼ ਹੈ ਕਿ ਜਿੰਨਾ ਚਿਰ ਅਸੀਂ ਆਜ਼ਾਦ ਨਹੀਂ ਹੁੰਦੇ, ਸਾਡੇ ਕੋਲੇ ਆਪਣੀ ਤਾਕਤ ਨਹੀਂ ਹੁੰਦੀ। ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ, ਰਾਜ ਕਰੇਗਾ ਖਾਲਸਾ ਆਪਾਂ ਕਹਿੰਦੇ ਹਾਂ। ਪਰ ਮੇਰਾ ਮਤਲਬ ਹੈ, ਇਹ ਚੀਜ਼ਾਂ ਦੇ ਉੱਤੇ ਕੋਈ ਵੀ ਸਾਡਾ ਸਿਆਸਤਦਾਨ ਸੋਚ ਨਹੀਂ ਰਿਹਾ। ਸਾਰੇ ਕੋਈ ਬੀਜੇਪੀ ਦੇ ਵਿੱਚ ਵੜ ਰਹੇ ਹੈ, ਕੋਈ ਕਿਧਰੇ ਜਾ ਰਿਹਾ ਹੈ, ਪਰ ਜਿਹੜੀ ਦੇਖ ਰੇਖ ਇੱਥੇ ਹੋਣੀ ਚਾਹੀਦੀ ਹੈ, ਜਿਹਦਾ ਦਿਲ ਇੱਥੇ ਹੋਣਾ ਚਾਹੀਦਾ ਹੈ, ਜਿਹਦੀ ਅੱਖ ਇੱਥੇ ਹੋਣੀ ਚਾਹੀਦੀ ਹੈ, ਕਿਸੇ ਦੀ ਹੈ ਨਹੀਂ ਗੀ। ਇਹ ਮੈਂ ਨਹੀਂ ਕਹਿ ਰਿਹਾ ਕਿ ਮੈਂ ਚੰਗਾ, ਮੇਰਾ ਕੰਮ ਹੈ ਤੁਹਾਡੇ ਕੋਲੇ ਅਸਲੀਅਤ ਲੈ ਕੇ ਆਉਣੀ ਤੇ ਤੁਹਾਨੂੰ ਦੱਸਣਾ ਕਿ ਜਿਹੜੇ ਸਾਡੇ ਫਰਜ਼ ਹੈ, ਇਹ ਅੱਜ ਸਾਡੇ ਸਿਆਸਤਦਾਨ ਕਿਸੇ ਵੀ ਪਾਰਟੀ ਦੇ ਪੂਰੇ ਨਹੀਂ ਕਰ ਰਹੇ। ਸੋ ਮੈਂ ਆਸ ਕਰਦਾ ਕਿ ਸੁਧਾਰ ਆਊਗਾ ਔਰ ਤੁਹਾਡੀ ਸੜਕ ਵੀ ਛੇਤੀ ਬਣਨੀ ਸ਼ੁਰੂ ਹੋ ਜੂਗੀ ਔਰ ਇੱਥੇ ਐਕਸੀਡੈਂਟ ਖਤਮ ਹੋਣਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਰਿਣੀ ਹੁੰਦਾ ਹੋਇਆ, ਜਿਨ੍ਹਾਂ ਨੇ ਇਹ ਮਸਲੇ ਉਠਾਏ ਹੈ ਤੇ ਅਸੀਂ ਕੰਮ ਕਰਾ ਰਹੇ ਹਾਂ, ਮੈਂ ਤੁਹਾਡਾ ਬਹੁਤ ਰਿਣੀ ਹੁੰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।